ਕਮੈਂਟਸ ਪਾ ਦਿਓ। ਅ ਮੇਰੇ ਬਾਰੇ ਹੋਰ ਕੁਝ ਕਹਾਟੇ ਸੁਣ ਦਿਓ। ਪੜ ਲਿਓ। ਸੁਬੀਰ ਬਾਦਲ ਹੋਰੀ। ਬਾਜਵਾ, ਬੜਿੰਗ, ਤੜਿੰਗ ਜਿੰਨੇ ਵੀ ਹੈਗੇ ਨੇ ਮਜੀਠੀਆ। ਤੱਕ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ ਮੈਂ ਕੀ ਮਾੜਾ ਕਰਤਾ ਜੀ ਮੈਨੂੰ ਦੱਸੋ। ਤੜਕ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ। ਜੇ ਲੋਗੇ ਮਤਲਬ ਮੈਂ ਕਿਤੇ ਕਿਸੇ ਅਸਤਾਜ ਪਤਾ ਵੀ ਲੈਣ ਚਲਾ ਜਾਵਾਂ ਮਤਲਬ। ਕੋਈ ਦੋਸਤ ਮਿੱਤਰ ਦਾ ਮਜੀਠਿਆ ਪਹਿਲਾਂ ਪਾਉਂਦਾ ਵੀ ਆ ਲੈ ਹੁਣ ਹਸਪਤਾਲ ਗਿਆ ਇਹਨੂੰ 3:30 ਵਜੇ ਆ ਦਵਾਈ ਦੇਣਗੇ ਕਦੇ ਆਪਦੇ ਪਰੌਣਾਂ ਦਾ ਦੱਸਿਆ ਆਪਦੇ ਜੀਜੀ ਦਾ ਦੱਸਿਆ ਕਰੇ ਦਲੀ ਭਾਗੀ ਆਇਆ ਕਰੀ ਬਿਠਾਉਂਦਾ ਕਰੇ ਦਰਲੀ ਕਰੇ ਲੱਤ ਤੇ ਲਾਈ ਬਣਾ ਉਹ ਕਿਵੇਂ ਡੇਖਦਾ ਕਿੱਥੋਂ ਡੇਖਦਾ ਕੀ ਖਾਂਦਾ ਕੀ ਪੀਂਦਾ ਕਹ ਦੱਸਿਆ ਉਹਦਾ ਵੀ ਦੱਸ ਦੇ ਕਦੇ ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ ਸੌਤੋਂ ਪਹਿਲਾਂ 12 ਸਾਲ ਤੋਂ ਕਹੀ ਜਾਂਦੇ ਜੀ ਮੈਂ 2013 ਚ ਇਸ ਲਾਈਨ ਚ ਆ ਗਿਆ ਸੀਗਾ 12 ਸਾਲ ਤੋਂ ਕਈ ਜਣੇ ਪੁੱਗੋ ਹੰਤਮਨ ਦਿਨ ਰਾਤ ਟੱਲੀ ਰਹਿੰਦੇ ਸ਼ਰਾਬ ਨਾਲ ਤੁਸੀਂ ਮੈਨੂੰ ਦੱਸ ਦੋ ਜਿਹੜਾ ਤੁਹਾਡੇ ਪਿੰਡ ਦਿਲ ਦਾ ਟੱਲੀ ਰਹਿੰਦਾ 12 ਸਾਲ ਤੋਂ ਉਹ ਜਿਉਂਦਾ ਹੈ ਤੇ ਮੈਂ ਮੰਡੀ ਗਵਿੰਦਗੜ ਤੋਂ ਲੇਬਰ ਲਵਾਇਆ ਲੋਹੇ ਦਾ ਇਹ ਬਹ ਕਹਿੰਦੇ ਮਰ ਜੇ ਵਾਸਤੇ ਤਾਂ ਔਰ ਇਹ ਇਹ ਹੈ ਵੀ ਸਹੀ ਨੇ ਮਰ ਕੇ ਮੈਨੇ ਤੇ ਮੂਰੋ ਹੱਡ ਸਕਦਾ ਹੋਰ ਕੋਈ ਤਰੀਕਾ ਨਹੀਂ ਨਾ ਗੋਲੇ ਬਸ ਆਪਦਾ ਦੇਖੋ ਭਾਈ ਮੈਂ ਕਦੇ ਦੱਸਿਆ ਵੀ ਮਜੀਠੀਰੇ ਸੁਖੀਰ ਦੀ ਆਪਸ ਚ ਬਣਦੀ ਨਹੀਂ ਮੇਰੀ ਆਦਤ ਨਹੀਂ ਹੈ ਕਿ ਮੈਂ ਦੱਸੇ ਕਾ ਆਪਸ ਇਕੱਠੇ ਨਹੀਂ ਬਹਿੰਦੇ ਸਾਰੇ ਬਲੋਈ ਦੀ ਬਣਦੀ ਨਹੀਂ ਮੈਂ ਕਹ ਦੱਸਿਆ ਵੀ ਹਰ ਸਿਮਰ ਤੇ ਮਜੀਠੀਆ ਵੀ ਬੋਲਣੋਂ ਹਟ ਗਏ ਮੈਂ ਦੱਸੇ ਮੇਰੀ ਆਦਤ ਨਹੀਂ ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ ਆਪਸ ਪ੍ਰੋਪਰਟੀ ਦਾ ਲਾਪੇਗਾ ਪੈਸਾ ਬਾਹਲਾ ਨਹੀਂ ਮਾਰਾ ਹੁੰਦਾ ਨਾ ਮਾਪਾ ਦੱਸੇ ਨਹੀਂ ਹੁੰਦਾ ਨਾ ਤੂੰ ਵੀ ਗਾਂ ਨਾਲ ਗੱਲ ਕਰੇ ਬਸ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ ਉਹ ਤਾਂ ਕਲਾਕਾਰ ਹੈ ਕਿ ਕਲਾਕਾਰ ਹੁਣ ਮਾਰੀ ਗੱਲ ਲਈ ਕਲਾ ਰੱਬ ਬਖਸ਼ਦਾ ਜੀ ਹਰੇਕ ਨੂੰ ਨਹੀਂ ਬਖਸ਼ਦਾ ਕਲਾਕਾਰਾਂ ਨੂੰ ਤਾਂ ਐਸੇ ਲਾ ਕੇ ਦੇਖਣ ਜਾਂਦੇ ਆ ਟਿਕਟਾ ਲਾ ਕੇ ਵੀ ਦੇਖਿਆ ਇਹ ਗਾਣੇ ਸੁਣਦੇ ਆ ਟੀਵੀ ਤੇ ਕਲਾ ਕਲਾਕਾਰ ਹੁਣ ਮਾਰੀ ਗੱਲ ਲਈ ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ ਇਹ ਕੀ ਕਰਦੇ ਰਹਿੰਦੇ ਨੇ ਜੀ ਆਪ ਤਾਂ ਪਛੋਕਰ ਦੇਖਿਆ ਕਦੇ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲੇ ਦੇ ਬਾਗ 'ਚ ਡਿਨਰ ਉਹਨੇ ਕਿਤੇ ਕਿਤੇ ਦੀ ਮਜੀਠੇ ਦੇ ਕਰੇ ਦੇਵੇ ਜਵਾਬ ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ ਦੇਵੇ ਜਵਾਬ ਉੱਥੇ ਹਜ਼ਾਰ ਬੰਦੇ ਦਾ ਖੂਨ ਡੁੱਲੇ ਪਿਆ ਸੀ ਇਦਰੋਂ ਰੈੱਡ ਵਾਈਨ ਚਲਦੀ ਸੀ ਦਿਓ ਜਵਾਬ ਬਾਅਦ 'ਚ ਜਨਰਲ ਡੈਨ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚ ਕਿਉਂਕਿ ਸ਼ਰਮਣੀ ਕੈਡੀ ਇਹਨਾਂ ਕੋਲ ਹੀ ਸੀ ਮਾਫ ਕਰਤਾ ਉਹਨਾਂ ਨੂੰ ਸਰੋਪਾ ਦਵਾਤਾ ਜਨੰਟਾਇਰ ਨੂੰ ਜਨਰਲ ਐਰ ਕਹਿੰਦਾ ਮੈਂ ਮੈਂ ਸਿੱਕਾ ਪੀਣਾ ਸ਼ਰਾਬ ਪੀਣਾ ਮੈਂ ਕਲੀਨ ਸ਼ੇਵਡ ਕਹਿੰਦੇ ਕੋਈ ਆਨਰੇਰੀ ਸਿੱਖ ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਐਰ ਕਢ ਲਿਓ ਜੇ ਮੈਂ ਪੋਤੜੇ ਫਰਉਣ ਲੱਗ ਗਿਆ ਫਿਰ ਕਹਿੰਦੇ ਐ ਬੋਲਦਾ ਨਿੱਜੀ ਬੋਲਦਾ ਫਲਾਨਾ ਬੋਲਦਾ ਥੋੜੀ ਕੋਲ ਕੰਮ ਹੀ ਇਹ ਰਹਿ ਗਿਆ ਬਸ ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ ਤੁਸੀਂ 10-10 ਸਾਲ ਕੀ ਤੁਸੀਂ 20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ ਕੀ ਕਰਤਾ ਤੁਸੀਂ ਚਿੱਟਾ ਹੀ ਭੁਲਾਇਆ ਤੁਸੀਂ ਚਿੱਟੇ ਜਿਹਾ ਬੋਲਦਾ ਜੀ ਕਹਾ ਦੇ ਕਾਰ ਬਰਬਾਦ ਕਰਕੇ ਰੱਖਤੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ ਲੱਖਾਂ ਘਰ ਚਿੱਟੇ ਰੰਗ ਦੇ 70 ਬਚਾਤੇ ਸੋ ਇਹਨਾਂ ਦਾ ਇਹਨਾਂ ਨੇ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪਾਤਰ ਸਾਹਿਬ ਦੀ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰਤਬੇ 'ਚ ਯਕੀਨ ਰੱਖੀ ਮੈਂ ਲੱਭ ਕੇ ਲਵਾਂ ਕਿਤੋਂ ਕਲਮਾ ਤੂੰ ਫੁੱਲਾ ਜੋਗੀ ਜ਼ਮੀਨ ਰੱਖੀ ਕਲਮੇ ਲੱਭਦੇ ਆ ਕਲਮੇ ਲੱਭਦੇ ਆ ਸਾਰੇ ਲੱਭਾਂਗੇ ਆਪਾਂ ਇਕੱਠੇ ਲੱਭਾਂਗੇ ਮੈਨੂੰ ਕੋਈ ਫਿਕਰ ਨਹੀਂ ਬੋਟੇ ਬੁੱਟੇ ਦਾ ਮੈਨੂੰ ਕੋਈ ਨਾ ਇਹ ਮੈਂ ਕਿ ਉਹ ਕੁਰਸੀ ਨਾਲ ਤਾਂ ਤਾ ਚਿਪਕਾਣਾ ਜਿਵੇਂ ਪੈਸੇ ਕਮਾਉਣੇ ਹੋਣ ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਜੀ 2012 ਚ ਦੇਖੋ ਜਦੋਂ ਕਾਗਜ਼ ਭਰਦੇ ਆ ਨਾ ਉਦੋਂ ਜਦੋਂ ਵੋਟਾਂ ਵਾਲੇ ਨਿਯੁਕਤੀ ਪੱਤਰ ਪੱਕੀ ਹੁੰਦਾ ਅਲਟੀਮੇਟਨ ਯੁਕਤੀ ਪੱਤਰੀ ਬੈਠੇ ਪਹਿਨੇ ਮੈਂ ਇਥੇ ਆਉਣਾ ਹੀ ਨਹੀਂ ਯੁਕਤੀ ਪੱਤਰ ਦੇਣਾ ਨੋਮੀਨੇਸ਼ਨ ਕਹਿੰਦੇ ਉਹਨੂੰ ਨੋਮੀਨੇਸ਼ਨ ਪੱਤਰ ਜਦੋਂ ਭਰਦੇ ਆ ਤਾਂ ਉਹ ਚ ਸਾਰੀ ਪ੍ਰਾਪਰਟੀ ਦੱਸਣੀ ਪੈਂਦੀ ਹੈ ਵੀ ਤੁਹਾਡੇ ਕੋਲ ਕੀ ਕੀ ਹੈ ਕਾਰ ਸੋਫਾ ਸਾਰਾ ਸਭ ਕੁਝ ਇੱਕ ਐਫੀਡੇਵਟ ਦੇਣਾ ਪੈਂਦਾ ਨਾਲ ਬਾਰਾਜ ਪਹਿਲੀ ਵਾਰ ਲੜਿਆ ਮੈਂ ਦਸਤਾ ਜੋ ਕਲਾਕਾਰੀ ਜੀਵਨ ਚ ਕਮਾਇਆ ਸੀ ਦਸਤਾ 14 ਜਿਹੜਾ ਦੁਬਾਰਾ ਸੰਗਰੂਰ ਤੋਂ ਲੜਿਆ 12 ਨਾਲੋਂ ਕੱਟ ਗਿਆ ਜੋਨਾਂ ਚ ਐਮਪੀ ਬਣ ਗਿਆ ਐਮਪੀ ਬਣ ਗਿਆ ਤਾਂ ਸੱਤ ਪੀੜੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ ਇੱਥੇ ਐਮਐਲਏ ਦੀ ਮਾਰਣੀ ਹੈਗਾ ਐਮਪੀ ਤਾਂ ਫੇਰ 9 ਦਾ ਹੁੰਦਾ ਹੈ 13 ਹੀ ਨੇ ਨਾ 13 9 117 ਸੋ ਐਮਪੀ ਕੋਲ ਇੱਕ ਐਮਪੀ ਕੋਲ 9 ਐਮਐਲਏ ਹੁੰਦੇ ਅੰਡਰ 9 ਵਿਧਾਨ ਸਭਾ ਦਾ ਐਮਪੀ ਹੁੰਦਾ 17 ਚ ਜਲਾਲਾਬਾਦ ਤੋਂ ਲੜਿਆ ਐਮਪੀ ਵੀ ਹੈ ਸੀ ਤਾਂ 14 ਲੋਕਾ ਕੜ ਗਈ ਜਦੋਂ ਕਾਰੀ ਪਰੇ ਉਹ ਕਾਰੀ ਤਾਂ ਆਨਲਾਈਨ ਨਹੀਂ ਉਹ ਤਾਂ ਇਲੈਕਸ਼ਨ ਕਮਿਸ਼ਨੋਂ ਝੂਠ ਬੋਲ ਹੀ ਸਕਦਾ ਤੁਸੀਂ ਤੁਹਾਡਾ ਨਾਮੀਨੇਸ਼ਨ ਕੈਨਸਲ ਹੋ ਸਕਦੀ ਹੈ ਜੀ ਤੁਸੀਂ ਗਲਤ ਦਿਓਗੇ ਫਿਰ ਅਫਟਾ ਵਕੀਲ ਸਾਹਿਬਾ ਬੈਠੇ ਹਾਂ ਨਾ ਨਵਨੀਯੁਕਤ ਸੋ ਜਦੋਂ 19 ਚ ਲੜਿਆ ਦੁਬਾਰੇ ਇਸ ਅੰਗਰੂਰ ਤੋਂ ਸਦਾਰਾ ਨਾ ਘਟ ਗਈ ਜਦੋਂ 22 ਚ ਲੜਿਆ 19 ਨਾਲੋਂ ਘਟ ਗਈ ਹੁਣ ਜੇ ਕਦੋਂ ਕਦੇ ਕਾਗਜ਼ ਭਰਨੇ ਪਏ ਉਦੋਂ ਵੀ ਘਟ ਜੂਗੀ ਮੈਂ ਤਾਂ ਤਾਂ ਕਾਹਨ ਹੈ ਵੀ ਵੀ ਮੈਂ ਇੱਥੇ ਬਹਿਣੀ ਬੈਣਾ ਜੇ ਮੈਂ ਕਰੋੜਾਂ ਰੁਪਏ ਕਮਾਉਂਦਾ ਹੋਮਾ ਘਟ ਆਪਣੇ ਘਟਾਲੇ ਦੁਬਈ ਨੂੰ ਕੱਢ ਦੋ ਪੈਸੇ ਸੋਜਰਲੈਂਡ ਪਲਾਣਾ ਤੇਮਕਾ ਮੇਰੇ ਤੇ 1 ਰੁਪਈਆ ਸੀ ਸਾਢੇ 3 ਸਾਲ ਹੋ ਗਏ ਨੇ 1 ਰੁਪਈਏ ਦੇ ਕੱਪੜੇ ਸੁਣੇ ਪਹੁੰਚ ਮੰਨ 1 ਰੁਪਈਏ ਵਾਲੇ ਐਨਾ ਚਿਰ ਤਾਂ ਛੱਡਦੇ ਨਹੀਂ ਹੋਰ ਤਾਂ ਹੀ ਉਹਦੇ ਪਾਸੇ ਇਕੱਲਾ ਹੀ ਰੱਖਦੇ ਨੇ ਵੀ ਡਾਕਟਰ ਕਦੋਂ ਚੈੱਕ ਕਰ ਗਿਆ ਵੀ ਹੋਰ ਤਾਂ ਕੁਝ ਨਹੀਂ ਨੇ ਉਹਨਾਂ ਕੋਲੇ ਹੋਰ ਤਾਂ ਦੱਸ ਨਹੀਂ ਸਕਦੇ ਵੀ 1 ਰੁਪਈਆ ਖਾ ਗਿਆ ਦੋ ਦੋ ਉਹਨੂੰ ਉਹਨੂੰ ਕਿਤੇ ਛੱਡਦੇ ਨਹੀਂ ਮੈਨੂੰ ਤੁਸੀਂ ਕਰਕੇ ਪੈਸਾ ਕਮਾਉਣਾ ਇਹ ਉਹ ਜਿਆਦਾ ਇਮਾਨਤ ਨਹੀਂ ਰੱਖਦਾ ਇੱਜ਼ਤ ਕਮਾਉਣੀ ਬਹੁਤ ਇਮਾਨਤ ਰੱਖਦੀ ਤੁਸੀਂ ਵੀ ਜਦੋਂ ਜਾਓਗੇ ਆਪਣੇ ਦਫ਼ਤਰ 'ਚ ਪੈਸੇ ਨਾਲੋਂ ਇੱਜ਼ਤ ਨੂੰ ਆਪਣੀ ਕੁਰਸੀ ਨੂੰ ਉਹਦੀ ਗਰਮਾ ਨੂੰ ਜਿਹੜਾ ਉਹਨੂੰ ਵਧਾਉਣ ਦੇ ਵਿੱਚ ਸਹਾਇਕ ਹੋਇਓ ਵੀ ਲੋਕ ਕਹਿਣ ਯਾਰ ਇਹ ਕਾ ਬੰਦਾ ਆਇਆ ਸੀ ਐਸ ਕੁਰਸੀ ਤੇ ਬਹਿਲਾ ਹੁੰਦਾ ਸੀ ਵੀ ਬੰਦੇ ਨੇ ਯਾਰ ਲਾਕੇ ਚ ਗੱਲਾਂ ਕਰਾਤੀ ਬਸ ਆਹੀ ਹੁੰਦਾ ਈ ਹੋਰ ਕੀ ਹੁੰਦਾ ਹੋਰ ਕਿੰਨਾ ਕੀ ਲੈ ਜਾਣਾ ਕਿਸੇ ਨੇ ਕੋਈ ਪਤਾ ਨਹੀਂ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਆਖਰੀ ਕੱਪੜੇ ਦਾ ਸਿਉਣੀ ਨਹੀਂ ਵੱਜੀ ਹੁੰਦੀ ਜਿਹੜਾ ਆਖਰੀ ਕੱਪੜਾ ਮਿਲਦਾ ਉਹ ਸਿਉਣੀ ਨਹੀਂ ਵੱਜੀ ਹੁੰਦੀ ਪੈਰ ਪਸਾਰ ਪਿਆ ਵਿੱਚ ਵੇੜੇ ਕਿੱਥੇ ਗਏ ਤੇਰੇ ਘਰ ਦੇ ਜਿੰਨੇ ਪਿੱਛੇ ਪਾਪ ਕਮਾਏ ਚੱਪਕੋ ਚੱਪਕੋ ਘਰ ਦੇ ਸੂਰਜ ਨਹੀਂ ਛਿਪਣ ਦਿੰਦੇ ਹਾਲਾਕਿ ਇਹ ਨਾ ਪੁਰਸ਼ ਮੂਰਖ ਛਿਮੀ ਰੜੀ ਪੂਆ ਫੁੱਲਾ ਤੇ ਆਜੂ ਬਰਸ ਉਹਨੂੰ ਕਿਹਾ ਤੱਕੜੀ ਇਹਨ ਚੱਤੂ ਚੱਲੀਏ ਜਿੰਨੇ ਪਿਛੇ ਪਾਪ ਕਰਾਈ ਜਾਂਦਾ ساری ਉਮਰ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਕਸੈਸ ਜਿਹੜੀ ਹੈ ਨਾ ਉਹ ਹਾਰਡ ਵਰਕ ਤੋਂ ਬਿਨਾ ਮਿਲ ਨਹੀਂ ਸਕਦੀ ਜੇ ਮਿਲ ਗਈ ਤਾਂ ਜਲਦੀ ਰਹਿ ਨਹੀਂ ਸਕਦੀ ਜੇ ਹਾਰਡ ਵਰਕ ਤੋਂ ਬਿਨਾ ਮਿਲ ਗਈ ਤਾਂ ਕੱਲਾ ਗਿਆ ਜਲਦੀ ਰਹਿ ਨਹੀਂ ਸਕਦੀ ਹਾਰਡ ਵਰਕ ਤੇ ਸਕਸੈਸ ਦਾ ਆਪਸ ਬਹੁਤ ਗੂੜਾ ਲੱਤ ਮਿਹਨਤ ਕਰੋਗੇ ਹੋਰ ਸਕਸੈਸਫੁਲ ਹੋ ਜਾਓਗੇ ਔਰ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਮੈਂ ਨਹੀਂ ਕਰ ਸਕਦਾ ਤੁਸੀਂ ਕੋਈ ਨਹੀਂ ਕਰ ਸਕਦੇ ਸਭ ਕੁਝ ਕਰ ਸਕਦੇ ਤੁਸੀਂ ਕੋਈ ਨਹੀਂ ਕਰ ਸਕਦੇ ਅਕਰਮੀਤ ਬੈਠਾ ਸੀ ਇਕੱਠੇ ਜਾਂਦੇ ਰਹੇ ਹਾਂ ਸੁਨਾਮ ਕਾਲਜ ਵੱਲੋਂ ਕਵਿਤਾ ਉਚਾਰਨ ਡਿਬੇਟ ਪਾਰਟਿਸਪੀਟ ਕਰਦੇ ਰਹੇ ਹਾਂ ਸੀ ਤੇ ਹਸਤੇ ਜਿੱਥੇ ਜਾਂਦੇ ਸੀ ਮੈਂ ਮਤਲਬ ਮਨ ਮਾਰ ਕੇ ਜਾਂਦੇ ਸੀ ਵੀ ਜਿੰਨੇ ਜਿੰਨਾ ਠੀਕ ਹੈ ਜੀ ਨਹੀਂ ਜਿੱਦੇ ਸੀ ਕਈ ਵਾਰੀ ਕੋਈ ਕੋਈ ਅਵਰ ਕਾਲਜ ਜਿੱਤ ਜੀਗੇ